ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਸ਼ੌਕਿੰਗ ਅਪਡੇਟ Canada ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹੁਣ ਇੱਕ ਵੈਰੀਫਿਕੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਉਹ ਵੀ ਵੈਰੀਫਿਕੇਸ਼ਨ ਜਿਹੜੇ ਵਿਦਇਨ Canada ਰਹਿੰਦੇ ਨੇ ਉਹਨਾਂ ਵਾਸਤੇ। ਬਹੁਤ ਇੰਪੋਰਟੈਂਟ ਵੀਡੀਓ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। I R C C ਦੇ ਵੱਲੋਂ ਈਮੇਲ ਭੇਜੀਆਂ ਜਾ ਰਹੀਆਂ ਨੇ ਤੇ ਜਿਹੜੇ Canada ਦੇ ਵਿੱਚ ਰਹਿ ਰਹੇ ਨੇ ਉਹਨਾਂ ਦਾ ਸਟੇਟਸ, ਉਹਨਾਂ ਦਾ Visa ਰੈਕਟਸ ਤੇ ਨਾਲ ਹੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦਾ ਸਟੱਡੀ ਰੈਕਟਸ ਜਿਹੜਾ ਹੈ ਉਹ ਮੰਗਿਆ ਜਾ ਰਿਹਾ ਹੈ। ਜੀ ਹਾਂ, ਬਹੁਤ ਸ਼ੌਕਿੰਗ ਅਪਡੇਟ ਹੈ। Canada ਨੇ ਮੁੜ ਡਾਕੂਮੈਂਟ ਮੰਗਣੇ ਸ਼ੁਰੂ ਕਰ ਦਿੱਤੇ ਨੇ ਜਿਹੜੇ Canada ਦੇ ਵਿਦਇਨ ਰਹਿ ਰਹੇ ਨੇ। ਸੋ ਬਹੁਤ ਇੰਪੋਰਟੈਂਟ ਵੀਡੀਓ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਇੱਕ ਬਹੁਤ ਵੱਡੀ ਅਪਡੇਟ Canada ਤੋਂ ਸਾਹਮਣੇ ਆਈ ਹੈ। ਇੰਡੀਆ ਦਾ ਇੱਕ ਬਹੁਤ ਵੱਡਾ ਨਿਊਜ਼ਪੇਪਰ ਹੈ ਟਾਈਮਸ ਆਫ ਇੰਡੀਆ। ਹਾਲਾਂਕਿ ਉਸਨੇ ਜੋ ਸਟੋਰੀ ਲਗਾਈ ਹੈ ਉਹ ਇਹ ਲਗਾਈ ਹੈ ਕਿ ਇੰਡੀਅਨ ਸਟੂਡੈਂਟਸ ਨੂੰ ਵੈਰੀਫਿਕੇਸ਼ਨ ਵਾਸਤੇ ਦੁਬਾਰਾ ਡਾਕੂਮੈਂਟ ਸਬਮਿਟ ਕਰਨ ਦੀ ਰਿਕੁਐਸਟ ਜਿਹੜੀ ਹੈ ਉਹ I R C C ਮੇਲ ਦੇ ਜ਼ਰੀਏ ਸੈਂਡ ਕਰ ਰਿਹਾ ਹੈ, ਜਦਕਿ ਅਜਿਹਾ ਨਹੀਂ ਹੈਗਾ। ਇੱਕ ਪਾਕਿਸਤਾਨੀ ਨੂੰ ਵੀ ਇਹ ਰਿਕੁਐਸਟ ਆਈ ਹੈ ਜਿਸ ਨੇ ਮੈਨੂੰ ਕੱਲ ਕੰਟੈਕਟ ਕੀਤਾ ਸੀਗਾ। ਹਾਲਾਂਕਿ ਉਹਨੇ ਕੋਈ ਡਾਕੂਮੈਂਟ ਸ਼ੇਅਰ ਨਹੀਂ ਕੀਤਾ, ਕੋਈ ਐਵੀਡੈਂਸ ਸ਼ੇਅਰ ਨਹੀਂ ਕੀਤਾ, ਪਰ ਜਿਹੜਾ ਇੱਥੇ ਕਿਹਾ ਜਾ ਰਿਹਾ ਕਿ ਇੰਡੀਅਨ ਸਟੂਡੈਂਟਸ ਨੂੰ, ਇੰਡੀਅਨ ਸਟੂਡੈਂਟ ਨੂੰ ਨਹੀਂ, ਜਿਹੜੇ ਵੀ Canada ਦੇ ਵਿੱਚ ਸਟੱਡੀ ਕਰ ਰਹੇ ਨੇ ਉਹਨਾਂ ਨੂੰ ਦੁਬਾਰਾ ਡਾਕੂਮੈਂਟ ਭੇਜਣ ਦੀ ਰਿਕੁਐਸਟ ਆ ਰਹੀ ਹੈ। I R C C ਦਰਅਸਲ ਮੇਲ ਇੱਕ ਭੇਜ ਰਿਹਾ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਟੱਡੀ ਪਰਮਿਟ, Visa ਤੇ ਐਜੂਕੇਸ਼ਨਲ ਰੈਕਰਡਸ ਜਿਹੜਾ ਹੈ ਉਹਨੂੰ, ਜਿਵੇਂ ਕਿ ਅਟੈਂਡੈਂਸ ਹੋ ਗਈ ਜਾਂ ਮਾਰਕਸ਼ੀਟਸ ਜਿਹੜੀਆਂ ਨੇ, ਉਹਨਾਂ ਨੂੰ ਦੁਬਾਰਾ ਸਬਮਿਟ ਕਰੋ। ਸਪੈਸ਼ਲੀ ਜਿਨ੍ਹਾਂ ਨੇ ਜਿਨ੍ਹਾਂ ਦਾ Visa ਜਿਹੜਾ ਦੋ ਸਾਲ ਦਾ ਸੀ ਤੇ ਦੋ ਹਜ਼ਾਰ ਛੱਬੀ ਤੱਕ ਐਕਸਟੈਂਡ ਕੀਤਾ ਗਿਆ, ਉਹਨਾਂ ਨੂੰ ਇਹ ਰਿਕੁਐਸਟ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ Times of India the report, ਉਹਦੇ ਵਿੱਚ ਇਹ ਲਿਖਿਆ ਗਿਆ ਕਿ Indian student studying in Canada have been left reeling after receiving email from I R C C requesting this resubmission of curricular documents including study permit, visa and educational records such as attendance and mark sheets, especially those with valid visa extending to two thousand twenty-six। ਤੇ ਜਿਹੜਾ ਇੰਡੀਅਨ ਨਿਊਜ਼ਪੇਪਰ ਨੇ ਰਿਪੋਰਟ ਕੀਤੀ ਹੈ ਉਹ ਕੀਤੀ ਹੈ ਅਵਿਨਾਸ਼ ਕੌਸ਼ਿਕ ਦੇ ਹਵਾਲੇ ਤੋਂ, ਜਿਹੜੇ ਕਿ ਹੈਦਰਾਬਾਦ ਦੇ ਇੱਕ ਸਟੂਡੈਂਟ ਨੇ, ਜਿਨ੍ਹਾਂ ਨੂੰ ਇੱਕ ਈਮੇਲ ਰਿਸੀਵ ਹੋਈ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਤੁਸੀਂ ਆਪਣੇ ਡਾਕੂਮੈਂਟਸ ਜਿਹੜੇ ਆ ਉਹ ਸਬਮਿਟ ਕਰੋ, ਜਿਸ ਦੇ ਵਿੱਚ ਤੁਸੀਂ ਪ੍ਰੂਫ ਆਫ ਸਟੱਡੀ, ਯਾਨੀ ਕਿ ਜਿਹੜੀ ਤੁਸੀਂ ਸਟੱਡੀ ਕਰ ਰਹੇ ਹੋ ਉਹਦੇ ਪ੍ਰੂਫ, ਜਿਸ ਦੇ ਵਿੱਚ ਉਹਨਾਂ ਨੇ ਪ੍ਰੂਫ ਆਫ ਅਟੈਂਡੈਂਸ ਮੰਗਿਆ ਹੈ, detail of part time job, ਕਿ ਜਿਹੜੀ ਤੁਸੀਂ ਪਾਰਟ ਟਾਈਮ ਜੌਬ ਕਰ ਰਹੇ ਹੋ ਉਹਦੀ ਡਿਟੇਲਸ ਦਿਓ। ਸਿਮਿਲਰ ਇਹ ਜਿਹੜੇ ਕਹਿ ਸਕਦਾ ਕਿ ਰਿਕੁਐਸਟ ਜਿਹੜੀ ਆ ਹੋਰ ਕਈ ਸਟੂਡੈਂਟਸ ਨੂੰ ਆਈ ਹੈ ਤੇ ਜੋ ਟਾਈਮਸ ਆਫ ਇੰਡੀਆ ਦੀ ਇਹ ਰਿਪੋਰਟ ਹੈ, ਇਹਦੇ ਵਿੱਚ ਸਪੈਸ਼ਲੀ ਪੰਜਾਬ ਦੇ ਸਟੂਡੈਂਟ ਨੂੰ ਟਾਰਗੇਟ ਕੀਤਾ ਗਿਆ ਜਾਂ ਕਹਿ ਸਕਦੇ ਕਿ ਪੰਜਾਬ ਦੇ ਸਟੂਡੈਂਟ ਜਿਹੜੇ ਆ ਉਹ ਇਫੈਕਟਡ ਹੋਣਗੇ, ਇਹ ਕਿਹਾ ਗਿਆ। ਪਰ ਇਹ ਕਾਲ ਜਿਹੜੀ ਹੈ ਉਹ ਲਾਹੌਰ ਤੋਂ ਵੀ ਸੀਗੀ। ਲਾਹੌਰ ਦਾ ਇੱਕ ਸਟੂਡੈਂਟ ਸੀਗਾ, ਮੁਹੰਮਦ ਮੁਸਤਫਾ ਸਮਥਿੰਗ ਕਰਕੇ ਇਦਾਂ ਨਾਮ ਸੀਗਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰਾ ਨਾਮ ਤੁਸੀਂ ਲੈ ਲਿਓ, ਬਟ ਉਹਨਾਂ ਨੇ ਡਿਟੇਲ ਕੋਈ ਵੀ ਉਹਦੀ ਸ਼ੇਅਰ ਨਹੀਂ ਕੀਤੀ ਹੈਗੀ। ਉਸ ਦੇ ਵੱਲੋਂ, ਜਿਹੜਾ ਕਿ Canada ਦੇ ਵਿੱਚ B C ਦੇ ਵਿੱਚ ਰਹਿ ਰਿਹਾ ਹੈ, ਉਸ ਦੇ ਵੱਲੋਂ ਉਸ ਨੂੰ ਵੀ ਇੱਕ ਈਮੇਲ ਆਈ ਹੈ ਜਿਸ ਦੇ ਵਿੱਚ ਉਹਦੇ ਤੋਂ ਡਾਕੂਮੈਂਟਸ ਮੰਗੇ ਗਏ ਨੇ। ਈਵਨ ਕਿ ਉਹਨੂੰ ਪ੍ਰੋਬਲਮ ਕੀ ਹੈ, ਉਹਨੇ ਕਾਲ ਕਿਉਂ ਕੀਤੀ ਸੀਗੀ? ਐਕਚੁਅਲ ਦੇ ਵਿੱਚ ਉਹਦੀ ਜਿਹੜੀ ਸਟੱਡੀ ਹੈ ਉਸ ਦੌਰਾਨ ਉਹਨੇ ਦੋ ਹਫ਼ਤੇ ਚੌਵੀ ਘੰਟੇ ਤੋਂ ਵੱਧ ਕੰਮ ਕੀਤਾ। ਇੱਕ ਇੱਕ ਹਫ਼ਤੇ ਦੇ ਵਿੱਚ ਉਹਨੇ ਪੈਂਤੀ ਘੰਟੇ ਦੇ ਕਰੀਬ ਕੰਮ ਕੀਤਾ, ਇੱਕ ਘੰਟੇ ਦੇ ਇੱਕ ਹਫ਼ਤੇ ਦੇ ਵਿੱਚ ਉਹਨੇ ਤਕਰੀਬਨ ਸਤਾਈ ਘੰਟੇ ਕੰਮ ਕੀਤਾ ਹੈ। ਸੋ ਉਸ ਨੂੰ ਇਹ ਡਰ ਸੀਗਾ ਕਿਤੇ ਉਸ ਨੂੰ ਲੈ ਕੇ ਵੈਰੀਫਿਕੇਸ਼ਨ ਨਾ ਹੋਵੇ। ਪਰ ਜਦੋਂ ਕਹਿ ਸਕਦੇ ਕਿ ਇਹ ਨਿਊਜ਼ ਪਬਲਿਸ਼ ਹੋਈ ਹੈ, ਜਦੋਂ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਕਿਉਂਕਿ ਇੱਕ ਸਟੂਡੈਂਟ ਸੀਗਾ ਇਸ ਕਰਕੇ ਮੈਨੂੰ ਲੱਗਾ ਕਿ ਵੀਡੀਓ ਬਣਾਉਣੀ ਜ਼ਰੂਰੀ ਨਹੀਂ ਹੈਗੀ। ਪਰ ਅੱਜ ਸਵੇਰੇ ਜਦੋਂ ਮੈਂ ਇੱਕ ਆਰਟੀਕਲ ਦੇਖਿਆ, ਉਹ ਵੀ ਟਾਈਮਸ ਆਫ ਇੰਡੀਆ ਦਾ, ਫਿਰ ਮੈਨੂੰ ਲੱਗਾ ਕਿ ਇਹਦੇ ਉੱਤੇ ਇੱਕ ਵੀਡੀਓ ਰਿਕਾਰਡ ਕਰਨੀ ਚਾਹੀਦੀ ਹੈ। ਹਾਲਾਂਕਿ ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਇੰਡੀਅਨ ਸਟੂਡੈਂਟਸ ਨੂੰ ਟਾਰਗੇਟ ਕੀਤਾ ਗਿਆ, ਜਦਕਿ ਇੰਟਾਇਰ Canada ਦੇ ਵਿੱਚ ਕਿਸੇ ਵੀ ਬੱਚਾ, ਜਿਹੜਾ ਵੀ ਬੱਚਾ ਜਿਹੜਾ ਪੜ੍ਹ ਰਿਹਾ ਹੈ, ਇੰਟਰਨੈਸ਼ਨਲ ਸਟੂਡੈਂਟ ਹੈ, ਉਸ ਨੂੰ ਇਹ ਰਿਕੁਐਸਟ ਜਿਹੜੀ ਹੈ ਉਹ ਆਈ ਹੈ। ਜਿਸ ਦੇ ਵਿੱਚ ਇਹ ਵੀ ਜ਼ਰੂਰੀ ਹੈ ਜਾਣਨਾ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸਾਈਲਮ ਦੇ ਕੇਸ ਵਧੇ ਨੇ, ਕੀ ਸਟੂਡੈਂਟ ਜਿਹੜੇ Canada ਦੇ ਵਿੱਚ ਰਹਿ ਰਹੇ ਨੇ ਵਾਕਈ ਉਹ ਸਟੱਡੀ ਕਰ ਰਹੇ ਨੇ, ਵਾਕਈ ਉਹ ਆਪਣੇ ਕਾਲਜ ਸਕੂਲ ਜਾ ਰਹੇ ਨੇ, ਆਪਣੀ ਯੂਨੀਵਰਸਿਟੀ ਜਾ ਰਹੇ ਨੇ ਜਾਂ ਨਹੀਂ ਜਾ ਰਹੇ, ਇਸ ਦੀ ਵੈਰੀਫਿਕੇਸ਼ਨ ਹੋ ਸਕਦੀ ਹੈ ਤੇ ਵਾਕਈ ਉਹਨਾਂ ਦਾ Visa ਜਿਹੜਾ ਉਹ ਵੈਲਿਡ ਹੈਗਾ ਜਾਂ ਨਹੀਂ ਹੈਗਾ। ਤੇ ਜਿਹੜੀ ਅਟੈਂਡੈਂਸ ਤੇ ਮਾਰਕਸ਼ੀਟ ਮੰਗੀ ਗਈ ਹੈ, ਯਾਨੀ ਕਿ ਉਹਨਾਂ ਦਾ ਟਰੈਕ ਰਿਕਾਰਡ ਸਟੱਡੀ ਦਾ ਕੀ ਹੈਗਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਇਹ ਜਿਹੜਾ ਡਾਕੂਮੈਂਟੇਸ਼ਨ ਹੈ ਇਹ ਦੁਬਾਰਾ ਸਬਮਿਟ ਕਰਨ ਦੀ ਗੱਲ ਜਿਹੜੀ ਉਹ I R C C ਦੇ ਵੱਲੋਂ ਕੀਤੀ ਗਈ ਹੈ। ਦਰਅਸਲ ਕਿਤੇ ਨਾ ਕਿਤੇ ਜਿਹੜੇ Canada ਦੇ ਵਿੱਚ ਜਾ ਕੇ ਸਟੂਡੈਂਟ ਅਸਾਈਲਮ ਵਾਲੇ ਪਾਸੇ ਨੂੰ ਜਾ ਰਹੇ ਸੀ ਜਾਂ ਸਟੱਡੀ ਡ੍ਰੌਪ ਕਰਕੇ ਵਰਕ ਪਰਮਿਟ ਜਾਂ ਹੋਰਲੇ ਪਾਸੇ ਨੂੰ ਤੁਰ ਪੈਂਦੇ ਆ ਜਾਂ ਇਲੀਗਲ ਹੋ ਜਾਂਦੇ ਨੇ, ਉਹਨਾਂ ਨੂੰ ਲੈ ਕੇ ਖਾਸ ਕਰਕੇ ਇਹ ਇੱਕ ਵੈਰੀਫਿਕੇਸ਼ਨ ਕਿਹਾ ਜਾ ਸਕਦਾ ਹੈ। ਨਾਲ ਦੀ ਨਾਲ Canada ਨੇ ਹੁਣ ਰੀਸੈਂਟਲੀ ਜੋ ਚੇਂਜਸ ਕੀਤੇ ਕਿ ਜੇਕਰ ਤੁਸੀਂ ਡੀ ਐਲ I change ਕਰਦੇ ਹੋ, ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਆਪਣਾ ਸਟੱਡੀ ਪਰਮਿਟ ਦੁਬਾਰਾ ਅਪਲਾਈ ਕਰਨਾ ਪਵੇਗਾ। ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ। ਦੂਜੀ ਗੱਲ, ਕਿੰਨੇ ਕੁ ਸਟੂਡੈਂਟ ਉੱਥੇ ਜਾ ਕੇ ਆਪਣਾ ਕੋਰਸ ਜਿਹੜਾ ਉਹਨੂੰ ਰੈਗੂਲਰ ਕਰ ਰਹੇ ਨੇ ਜਾਂ ਫਿਰ ਸਟੱਡੀ ਲੈਫਟ ਕਰ ਦਿੱਤੀ, ਕਈਆਂ ਨੇ ਸਟੱਡੀ ਛੱਡ ਦਿੱਤੀ, ਉਹ ਕਿੰਨੇ ਨੇ? ਹੁਣ ਆਪਣੇ ਆਪ ਦੇ ਵਿੱਚ ਇਹ ਇੱਕ ਵੈਰੀਫਿਕੇਸ਼ਨ ਈਮੇਲ ਤਾਂ ਹੈ ਹੀ ਹੈ। ਜਦੋਂ ਦੁਬਾਰਾ ਡਾਕੂਮੈਂਟਸ ਮੰਗੇ ਜਾਣਗੇ, ਉਹਦੇ ਵਿੱਚੋਂ ਇੱਕ ਚੀਜ਼ ਕਲੀਅਰ ਹੋ ਜਾਵੇਗੀ ਕਿ ਭਈ ਕਿ ਵਾਕਈ ਉਹ ਇੱਕ ਐਕਟਿਵ ਸਟੂਡੈਂਟ ਹੈ ਜਾਂ ਫਿਰ Canada ਦੇ ਵਿੱਚ ਉਹ ਆਪਣਾ ਸਟੇਟਸ ਗੁਆ ਚੁੱਕਾ ਹੈ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਹਿ ਸਕਦੇ ਆ ਕਿ ਅਪਡੇਟ ਹੈ, ਜਿਸ ਦੇ ਵਿੱਚ I R C C ਹੁਣ ਈਮੇਲ ਭੇਜ ਕੇ ਵੈਰੀਫਿਕੇਸ਼ਨ ਕਰ ਰਹੀ ਹੈ ਉਹਨਾਂ ਸਟੂਡੈਂਟਸ ਦਾ ਜਿਹੜੇ Canada ਦੇ ਵਿੱਚ ਸਟੱਡੀ ਕਰਨ ਵਾਸਤੇ ਗਏ ਹੋਏ ਨੇ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।